ਹੈਂ?
ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ।
ਉਹਦੇ ਆਉਣ ਤੋਂ ਅਜੇ ਤਾਂ ਤੂੰ ਗੱਲ ਤਾਂ ਸੁਣ ਲਿਆ ਕਰ ਪਹਿਲਾਂ। ਗਾਲਾਂ ਖੜ
ਚੁੱਪ ਨਹੀਂ ਕਰਦਾ ਓਏ।
ਆਹ ਬੰਦੇ ਦੀ ਮੂਵੀ ਨਾ ਰਹਿ ਜੇ ਕਿਤੇ।
ਉਹਦੇ ਪਿਓ ਨੂੰ ਜਾਂ ਕਦੀ ਭਾਈ ਦੂਜੇ ਦਿਨ ਹੱਥ
ਹੂੰ।
ਬੰਦਾ ਬਹੁਤ ਘੈਂਟ ਆ।
ਲਈ ਬੁੜਾ ਆ ਗਿਆ
ਅੱਛਾ।
ਹੂੰ।
ਤੇ ਉਹਨੂੰ ਭਾਈ ਘਰਦਿਆਂ ਨੇ ਜਿਹਨੇ ਖੇਤ ਸੀ ਦੂਰ
ਅੱਛਾ, ਠੀਕ ਹੈ ਜੀ।
ਤੇ ਉਦੋਂ ਬਾਜਰੇ ਜਮਾਰਾ ਹੁੰਦੀਆਂ ਤੇ ਬਾਜਰੇ ਦੀ ਰਾਖੀ ਬਾਤਾ,
ਅੱਛਾ ਜੀ।
ਬਾਜਰੇ ਦੀ ਰਾਖੀ ਤੋਂ ਬਾਤਾ
ਹਾਂਜੀ।
ਤੇ ਉਹਨੂੰ ਆਖਦੇ ਵੀ ਐਂ ਕਰ, ਆਟਾ ਗੋਟਾ ਵਿਆਹ ਦਾ ਉੱਥੇ ਹੀ ਲੈ ਜਾ
ਹੂੰ।
ਤੇ ਉੱਥੇ ਹੀ ਪਕਾ ਲਿਆ ਕਰ।
ਠੀਕ ਹੈ ਜੀ।
ਹੁਣ ਉੱਥੇ ਹੀ ਪਕਾ ਲਿਆ ਕਰੇ ਤੇ ਵਿਚਾਰਾ ਬਸ ਉਹ ਹਾਂ ਕਰ ਛੱਡਿਆ ਕਰੇ।
ਹੂੰ।
ਇਹਨੇ ਕੋਈ ਹੋਰ ਵਗ ਗਿਆ ਕੋਲੇ,
ਹੂੰ।
ਉਹਦਾ ਉਹ ਫਲਾਨੇ ਆਪਾਂ ਕੇ ਹਰਿਦੁਆਰ ਨਾ ਨਹਾ ਕੇ ਅੱਗੇ ਦਿਨੇ ਆਹ ਦਿਨਾਂ ਚ ਕਿ
ਹੂੰ। ਹੂੰ।
ਉਹ ਆਂਹਦਾ ਯਾਰ ਮੈਂ ਤਾਂ ਇੱਥੇ ਰੁੱਝਿਆ ਤੇ ਕੋਈ ਸਮਾਂ ਆ ਜਾਣ ਦੇ, ਚੱਲ ਕੋਈ ਦਿਨ ਚੰਗਾ ਆ ਗਿਆ ਤਾਂ ਜਲਦੀ ਵੀ ਵੜਾਂਗੇ।
ਹੂੰ। ਹੂੰ।
ਇਹਨੇ ਗੁਜਰਤੀ ਤੇ ਭਾਈ ਉਹਦੇ ਕੋਲ ਤਾਂ ਅਮਲੀ ਕਿਉਂ ਨਾ ਆ ਗਿਆ।
ਅੱਛਾ।
ਅਮਲੀ ਆ ਗਿਆ ਤੇ ਉਹਨੇ ਆ ਕੇ ਰਾਮ ਰਮਈਆ ਕਰਿਆ, ਆਖਣ ਲੱਗੇ ਵੀ ਰੋਟੀ ਖਾਣੀ ਸੀ।
ਹੂੰ।
ਉਹਦਾ ਛਕ ਲਾ ਬਈ ਰੋਟੀ।
ਅੱਛਾ।
ਰੋਟੀ ਖਾ ਗਿਆ ਤਾਂ ਭਗਤਾ ਚਾਹ ਵੀ ਬਣਾ ਲਾ।
ਅੱਛਾ।
ਚਾਹ ਬਣਾ ਲਈ।
ਹੂੰ।
ਉਹਦਾ ਭੋਰਾ ਹੈ ਨਹੀਂ ਫਿਰ ਮਾੜੀ ਮੋਟੀ ਖਾਣ ਪੀਣ ਨੂੰ, ਉਦੋਂ ਫੀਮ ਹੁੰਦੀ ਸੀ।
ਹੂੰ। ਅੱਛਾ।
ਉਹਦਾ ਵਾਧੂ ਹੈ, ਖਾ ਲਾ।
ਅੱਛਾ।
ਫੀਮ ਖਾ ਕੇ ਤੇ ਜਦੋਂ ਹੁਣ ਪੈ ਗਿਆ ਮਣੇ ਤੇ, ਮਣੇ ਹੁੰਦੇ ਅੱਗੇ ਬਣਾਏ ਵੇ, ਤੈਨੂੰ ਤਾਂ ਪਤਾ ਹੀ ਹੈ, ਚਾਰ ਟੰਬੇ ਕੱਢ ਕੇ ਉੱਤੇ ਪ- ਧਰ ਕੇ ਤਾਂ ਡੰਗ ਮਣੇ ਤੇ ਬੈਠਾ ਬੈਠਾ ਆਂਹਦਾ ਯਾਰ ਮੈਂ ਤਾਂ ਇੱਥੇ ਹੀ ਰਹੂੰ ਤੇਰੇ ਕੋਲ ਦੋ ਚਾਰ ਦਿਨ।
ਹੂੰ। ਹੂੰ। ਹੂੰ।
ਉਹ ਆਂਹਦਾ ਜੇ ਇੱਥੇ ਰਹੇਗਾ ਤਾਂ ਯਾਰ ਇੱਕ ਮੇਰਾ ਕੰਮ ਕਰਦੇ ਤੂੰ। ਉਹ ਆਂਹਦਾ ਦੱਸ।
ਅੱਛਾ। ਹੂੰ।
ਉਹ ਆਂਹਦਾ ਮੈਂ ਜਾਣਾ ਹਰਿਦੁਆਰ
ਹੂੰ।
ਬਾਹਰ ਪੜ ਲਿਆ ਕੁੱਤੇ ਬੜੀ ਜਾਣਗੇ।
ਤੇ ਮੈਂ ਪੰਜ ਸੱਤ ਦਿਨਾਂ ਚ ਆ ਜਾਊਂਗਾ ਤੇ ਤੂੰ ਪੰਜ ਸੱਤ ਦਿਨ ਇੱਥੇ ਲਾ।
ਚੁੱਪ ਕਰ ਜਾ। ਹੂੰ। ਹੂੰ।
ਉਹ ਆਂਹਦਾ ਵੀ ਲਾ ਦੂੰਗਾ ਪਰ ਮੇਰੇ ਕੋਲੇ ਮਾਲ ਪੱਤਾ ਚਾਹੀਦਾ ਪੂਰਾ।
ਹੂੰ।
ਉਹ ਆਂਹਦਾ ਬੋਲ।
ਹੂੰ।
ਤੇ ਰੋਟੀ ਟੁੱਕਰ ਨਹੀਂ ਹੁੰਦਾ ਮੈਂ ਸਾਰ ਨੂੰ ਜਿਹੜੇ ਉਸ ਨਸ਼ੇ ਨਹੀਂ ਨਹੀਂ ਕਰਦਾ।
ਹੂੰ।
ਉਹ ਆਂਹਦਾ ਵੀ ਨਸ਼ਾ ਪੱਤਾ ਚੱਕ, ਮੌਜਾਂ ਨਾਲ ਖਾਈ ਜਾ ਤੇ ਦਿਨ ਮੈਂ ਦਸ ਲਾਉਂਗਾ ਪੰਜ ਚਾਰ।
ਹੂੰ। ਹੂੰ। ਹੂੰ।
ਅੱਗੇ ਤੁਰ ਕੇ ਜਾਂਦੇ, ਹੁਣ ਕਿਹੜਾ ਗੱਡੀਆਂ ਸੀਗੀਆਂ ਉਦੋਂ, ਕਿ ਪੰਜ ਸੱਤ ਦਿਨਾਂ 'ਚ ਤੁਰ ਕੇ ਆਉਂਦੇ, ਪੰਜ ਸੱਤ ਦਿਨਾਂ 'ਚ ਆ।
ਹੂੰ। ਹੂੰ।
ਉਹਦਾ ਵੀ ਚੱਲ ਚੱਲ।
ਅੱਛਾ।
ਅੱਛਾ ਜਦੋਂ ਕੋਈ ਦਿਨ ਬੀਤੇ ਦੋ ਇੱਕ ਦੋ ਦਿਨਾਂ
ਤੁਸੀਂ ਚੁੱਪ ਕਰ ਜਾਓ, ਤਾਂ ਬੱਚੇ ਆ। ਹੂੰ।
ਤੇ ਭਾਈ ਅਮਲੀ ਨੇ ਕੀ ਕੀਤਾ,
ਸਤਿ ਸ੍ਰੀ ਅਕਾਲ ਜੀ।
ਰੋਟੀ ਟੁੱਕ ਖਾ ਕੇ ਜਦੋਂ ਨਸ਼ਾ ਪੱਤਾ ਕਰਿਆ ਤੇ ਕੋਈ ਬੀੜੀ ਬੱਤੀ ਪੀਂਦਾ ਸੀ ਤੇ ਬੀੜੀ ਬੱਤੀ ਪੀਂਦੇ ਨੂੰ ਤੇ ਪੈ ਗਿਆ ਉਹ ਤਾਂ ਪੈ ਗਿਆ ਤੇ ਮਣੇ ਨੂੰ ਅੱਗ ਕਿਉਂ ਨਾ ਲੱਗ ਗਈ?
ਹੂੰ। ਹੂੰ। ਹੂੰ।
ਮਣੇ ਨੂੰ ਜਦੋਂ ਅੱਗ ਲੱਗ ਗਈ ਤੇ ਭਾਈ ਵਿੱਚ ਅਮਲੀ ਮੱਚ ਗਿਆ।
ਹੂੰ।
ਮੱਚ ਗਏ ਤੇ ਹੋ ਗਈਆਂ ਖਿੱਲਾਂ ਤੇ ਆਲੇ ਦੁਆਲੇ ਵਾਲਿਆਂ ਨੂੰ ਪਤਾ ਲੱਗਾ ਫਲਾਨਾ ਮੱਚ ਗਿਆ, ਹਰਦਿੱਤਾ ਸੇ ਮੱਚ ਗਿਆ।
ਹੂੰ। ਹੂੰ। ਹੂੰ।
ਹਰਦਿੱਤਾ ਸੀ ਉਹਦਾ ਨਾਂ ਜਿਹੜਾ ਹਰਿਦੁਆਰ ਗਿਆ।
ਅੱਛਾ।
ਉਹਨਾਂ ਨੇ ਭਾਈ ਪਿੰਡ ਆ ਕੇ ਦੱਸਤਾ
ਹੂੰ ਰੱਤਾ ਮੱਚ ਗਿਆ ਦਿੱਤਾ।
ਮੁੰਡਿਆਂ ਨੂੰ, ਤੇ ਆਂਹਦਾ ਉਹ ਭਾਈ ਤੁਹਾਡੇ ਦਾ ਕੰਮ ਕਲੋਟਾ ਹੀ ਹੋ ਗਿਆ।
ਹੂੰ
ਉਹਦੇ ਬਾਬਾ ਕੀ ਗੱਲ ਹੋ ਗਈ?
ਹੂੰ
ਚੜਾ ਲਓ।
ਆਹ ਤੁਹਾਡਾ ਪਿਓ ਤਾਂ ਭਾਈ ਐਂ ਕਰਕੇ ਤੇ ਮਣੇ ਤੇ ਅੱਗ ਲੱਗ ਗਈ ਤੇ ਵਿੱਚ ਮੱਚ ਗਿਆ।
ਹੂੰ
ਉਹ ਭਾਈ ਜਦੋਂ ਆਏ ਤੇ ਹਾਂ ਅੱਧ ਪੁੱਛਾ ਜਿਹਾ ਹੋਇਆ ਪਿਆ ਭਾਈ,
ਆ ਤਿਲ ਪਾ ਦਿਓ ਬਈ ਉਹ ਸਾਰੇ ਜਣੇ
ਹੂੰ
ਤੇ ਉਹਨਾਂ ਨੇ ਸੰਸਕਾਰ ਕਰਤਾ ਸਮਾਰ ਕੇ।
ਥੈਲੇ ਦੇ ਤਿਲ।
ਹੂੰ ਹੂੰ ਹੂੰ
ਉਹ ਕਿਹੜਾ ਸਿਆਣਾ ਹੁੰਦੀ ਸੀਗੀ ਵੀ ਬੁੜਾ ਹੀ ਹੈ। ਸੰਸਕਾਰ ਕਰਤਾ ਜਦੋਂ,
ਹੂੰ
ਤੇ ਹੁਣ ਪੰਜ ਚਾਰ ਦਿਨਾਂ ਚ ਭੋਗ ਪਾਤਾ।
ਹੂੰ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ।
ਹੈਂ, ਉਹਦੇ ਆਉਣ ਤੋਂ ਅਜੇ ਤਾਂ ਤੂੰ ਗੱਲ ਤਾਂ ਸੁਣ ਲੈ ਗੱਲ ਪਹਿਲਾਂ। ਆਊਗਾ ਤਾਂ ਵੇਖੀ ਜਾਊ ਫੇਰ ਹੀ।
ਉਹੀ ਨਚਲੀ ਮਾਰਤੀ ਵਿੱਚ ਆਪਦੀ।
ਹਾਂ, ਤੇ ਜਦੋਂ
ਨਾ ਜੁਗਨੀ ਤਿਲ ਪਾ ਦੇ,
ਜਦੋਂ ਭਾਈ ਭੋਗ ਪਾਤਾ
ਹੂੰ
ਜੁਗਨੀ ਤਿਲ ਪਾ ਦੇ।
ਤੇ ਬੁੜੀ ਕਹਿਣ ਲੱਗੀ, ਲਓ ਭਾਈ ਭੋਗ ਤਾਂ ਪਾਤਾ ਤੇ ਫੁੱਲ ਵੀ ਪਾਇਓ ਨਾਲ ਦੇ ਨਾਲ, ਫੇਰ ਕਿੱਥੇ ਫੇਰ ਦੀ ਫੇਰ ਰਹਿ ਜਾਂਦੀ ਹੈ।
ਹੂੰ ਨਿਬੇੜੋ ਕੰਮ।
ਹਾਂ, ਨਿਬੇੜੋ ਕੰਮ। ਚਲ ਚੰਗਾ
ਆਲੂ ਪਾ ਦੇ ਤਿਲ, ਇੱਧਰ ਲੈਣ
ਹੂੰ
ਭਾਈ, ਬੰਨ ਤੇ ਬੁੜੀ ਨੇ ਫੁੱਲ ਇੱਕ ਦੇ ਗਲ
ਤਿਲ ਆ ਗਏ।
ਚੱਪਣੀ ਕਰਦਾ ਓਏ
ਖੜ ਜਾ।
ਮੂੰਹ ਤੇ ਮਾਰ ਆਪਣੇ
ਵੀ ਡੰਨ ਲੈਣਾ ਬਿੰਦ ਕਦੋਂ ਲੱਗ ਗਿਆ।
ਉਹ ਮੈਂ ਗਾਣਾ ਕਦੋਂ ਦਿੰਦਾ?
ਦੇਖ ਲੈ, ਗਲ ਬੰਨ ਤੇ ਫੁੱਲ।
ਹਾਂ
ਤੇ ਬੁੜੀ ਆਦੀ ਆਖਣ ਲੱਗੀ, ਲੈ ਪੁੱਤ ਜਦੋਂ ਕਿਤੇ ਰੋਟੀ ਟੁੱਕ ਖਾਓ
ਗਾਣਾ ਤਾਂ ਕੱਟ ਦੀ ਦਿੱਤੀ। ਚੁੱਪ ਕਰੋ, ਚੁੱਪ ਕਰੋ।
ਤੇ ਆਹ ਲਓ ਪੈਸੇ, ਉਦੋਂ ਡੱਬਲੀ ਪੈਸੇ ਹੁੰਦੇ ਸੀ, ਤੇ ਇੱਕ ਪੈਸਾ ਸਿੱਟ ਦਿਆ ਕਰਿਓ ਵੀ ਆ ਜਾ ਬਾਪੂ ਚੱਲ ਗਏ, ਜਦੋਂ ਤੁਰਿਆ ਕਰੋ।
ਹੂੰ
ਉਹ ਆਂਹਦੇ ਬੇਬੇ ਚੰਗਾ।
ਹੂੰ
ਚਲੋ ਚੱਲ ਭਾਈ ਦੋ ਚਾਰ ਦਿਨਾਂ ਚ ਉੱਪੜ ਗਏ।
ਉੱਚੀ ਬੋਲੀ ਬਾਬਾ ਮਾੜਾ ਆ।
ਦੱਬ ਕੇ ਬੋਲੀ ਮਾੜਾ ਜਿਹਾ, ਆਵਾਜ਼ ਹੀ ਇੰਨੀ ਅੰਦਰ
ਜਦੋਂ ਉੱਪੜ ਗਏ ਉਹ ਹਰਿਦੁਆਰ
ਚੁੱਪ ਕਰ ਜਾ ਨਾ ਯਾਰ।
ਉਹਦੀ ਬਾਂਹ ਫੜ ਕੇ ਉਧਰ ਕਰ ਦਿਓ ਨਾ ਯਾਰ, ਮੈਂ ਤਾਂ ਲਬੜਾ ਵੱਜੂ ਉਹਦੇ ਤੇ।
ਆਂਗਾ ਦੀ ਭਾਈ ਉੱਥੇ ਵਿਸ਼ਨੂੰ ਘਾਟ ਤੇ ਜਦੋਂ ਫੁੱਲ ਪਾਉਣ ਲੱਗੇ
ਮਨ ਖੁਸ਼ ਹੈ ਤਾਂ
ਅੱਛਾ।
ਤੇ ਗਾਹਾਂ ਬੁੜਾ ਭਾਈ ਫਿਰੇ।
ਹੂੰ
ਹੂੰ ਬੁੜਾ ਕਹਿਣ ਲੱਗਾ, ਓਏ ਤੁਸੀਂ ਓਏ ਤੂੰ ਉਦੋਂ ਭਾਈ ਸਹਿਮ
ਹੂੰ
ਅੱਜ ਤੋਂ ਬੰਦ ਕਰ ਦੇ।
ਗਏ।
ਹੂੰ
ਉਹ ਭੈਣ ਦੇ ਯਾਰ ਉਹ ਬੁੜਾ ਤਾਂ ਆ ਫਿਰਦਾ,
ਹੂੰ
ਤੇ ਬੁੜਾ ਤਾਂ ਉਹਨਾਂ ਨੂੰ ਬੁਲਾਵੇ, ਉਦੋਂ ਭਾਈ ਬੁੜੇ ਤੋਂ ਡਰ ਗਏ ਵੀ ਇਹ ਤਾਂ ਭੂਤ ਬਣ ਗਿਆ।
ਭੂਤ ਬਣ ਗਿਆ ਕੇ ਆਪਣੇ ਨਾਲ ਹੀ ਫੁੱਲਾਂ 'ਚ।
ਹਾਂ, ਵੀ ਆਪਾਂ ਆਖਿਆ ਨਾ ਵੀ ਆ ਜਾ ਰਹੀ ਨਾ ਇੱਥੇ, ਤੇ ਬੁੜਾ ਤਾਂ ਆਪਾਂ ਤੋਂ ਪਹਿਲਾਂ ਹੀ ਆਇਆ ਫਿਰਦਾ।
ਹਾਂ ਹਾਂ
ਉਹ ਭਾਈ ਉਹਨਾਂ ਨੇ ਤਾਂ ਕਰਕੇ ਤੇ ਮਟਾਣਾ ਮਾੜਾ ਮੋਟਾ ਮਾਰੇ ਨਦੀ ਚਲਾ ਕੇ ਤੇ ਭਾਈ ਭੱਜ ਲਏ।
ਹੂੰ ਹੂੰ
ਹੁਣ ਉਹ ਸੋਚਾਂ ਸੋਚਦਾ ਇਹ ਭੈਣ ਨਹੀਂ ਇਹ ਕਿਵੇਂ ਆਏ ਨੇ, ਬੁੜਾ ਨੇ ਆਖਿਆ ਹਾਂ ਹਾਂ ਵੀ ਭੱਜ ਗਏ।
ਹਾਂ, ਵੀਰੋ ਗੱਲਬਾਤ ਤਾਂ ਕਰੀ ਨਹੀਂ ਕੋਈ। ਹੂੰ
ਆਂ ਕਾਹਦੀ ਫਿਰ ਬੁੜਾ ਵੀ ਚੱਲ ਪਿਆ ਭਾਈ ਇੱਥੋਂ ਨਿੰਮੋ ਜਾਣਾ। ਹੁਣ ਉਹਨਾਂ ਦੀ ਤੇ ਉਹਨਾਂ ਦਾ ਫਰਕ ਸੀ ਬਾਟ ਤੁਰਨ ਦਾ।
ਹੂੰ
ਉਰੇ ਆ ਜਾ,
ਤੇ ਉਹਦਾ ਭਾਈ ਇੱਕ ਦਿਨ ਪਹਿਲਾਂ ਆ ਗਏ
ਹੂੰ
ਆ ਜਾ ਜੋ।
ਮੁੰਡੇ।
ਅੱਛਾ।
ਮੁੰਡੇ ਜਦੋਂ ਆ ਗਏ ਪਹਿਲਾਂ, ਆਖਣ ਲੱਗੀ ਬੁੜੀ, ਕਿਉਂ ਪੁੱਤ ਤੁਸੀਂ ਪੈਸੇ ਸਿੱਟਦੇ ਗਏ ਹੋ ਵੀ ਆ ਜਾ ਬੁੜਿਆ ਬਾਪੂ ਚੱਲ ਗਏ।
ਹੂੰ ਹੂੰ ਹੂੰ
ਉਹ ਆਂਹਦੇ ਬੇਬੇ ਗੱਲ ਤੈਨੂੰ ਦੱਸੀਏ ਕੀ, ਉਹ ਬੁੜਾ ਤਾਂ ਸਾਡੇ ਜਾਂਦੇ ਨੂੰ ਉੱਥੇ ਪਹਿਲਾਂ ਫਿਰੇ।
ਹੂੰ ਹੂੰ
ਉਹ ਯਾਰ ਨਪੁੱਤਿਆਂ ਦੇ ਨਾਲ ਹੋਣ ਤਾਂ ਹਾਂ ਬੁੜਾ ਕਿਵੇਂ ਹੁਣ ਕੋਈ ਹੁਣ ਤੁਹਾਨੂੰ ਪੈ ਗਿਆ ਹੋਣਾ ਸ਼ੱਕ, ਉਹ ਇੱਕ ਦੂਜੇ ਤੇ ਮੜੰਗਾ ਰਲ ਜਾਂਦਾ।
ਮਾਰੀ ਜਾਂਦੇ ਓਏ।
ਉਹ ਆਂਹਦਾ ਲੈ ਉਹਨੇ ਸਾਨੂੰ ਪੁੱਛਿਆ ਵੀ ਹੈ ਵੀ ਤੁਸੀਂ ਕਿਵੇਂ ਆਏ ਮੁੰਡਿਓ, ਤੇ ਇਹਦਾ ਡਰਦੇ ਭੱਜ ਆਏ।
ਹੂੰ ਬ੍ਰੇਕ। ਹੂੰ ਹੂੰ ਹੂੰ
ਉਹ ਆਂਹਦੀ ਨਹੀਂ, ਐਂ ਤਾਂ ਹੋ ਨਹੀਂ ਸਕਦਾ।
ਹੂੰ।
ਹੋ ਕਿਉਂ ਨਹੀਂ ਸਕਦਾ, ਹੁਣ ਅਸੀਂ ਭੁੱਲੇ ਆ ਉਹਦੇ ਪਿਓ ਨੂੰ।
ਆਹ ਬੰਦੇ ਦੀ ਮੂਵੀ ਨਾ ਰਹਿ ਜੇ ਕਿਤੇ।
ਹੂੰ।
ਕਿਆਂ ਕਹੀ ਭਾਈ ਦੂਜੇ ਦਿਨ ਹੱਥ ਲਈ ਬੁੜਾ ਆ ਗਿਆ।
ਬੰਦਾ ਬਹੁਤ ਘੈਂਟ ਆ।
ਅੱਛਾ।
ਹੂੰ।
ਬੁੜਾ ਆ ਗਿਆ ਤੇ ਬੁੜੀ ਨੂੰ ਕਹਿੰਦੇ ਹੋ ਆ ਗਿਆ। ਤੋ ਅੱਜ ਮੈਨੂੰ ਪੁੱਤੇ ਉਹਦਾ ਭੂਤ ਬਣ ਕੇ ਆ ਗਿਆ। ਬੁੜੀ ਨੇ ਤਾਂ ਭਾਈ ਸਿਰ ਚ ਮਾਰਿਆ ਥੋੜਾ।
ਬੁੜੇ।
ਤੇ ਹੋਰ ਵੀ ਭੂਤ ਆ ਗਿਆ, ਭੂਤ ਆ ਗਿਆ ਭਾਈ, ਸਾਰੇ ਗਲੀ ਨੂੰ ਢਹਿ ਗਏ ਬੁੜੇ ਨੂੰ ਤਾਂ।
ਹਾਂ। ਹੂੰ।
ਆ ਗਿਆ ਓਏ, ਆ ਗਿਆ ਉਹ, ਗਲੀ ਪੈ ਗਿਆ ਵਿਚਾਰਾ।
ਹੂੰ।
ਤੇ ਭਾਈ ਜਿਹੜਾ ਕਿਹੜਾ ਹੁਣ ਗਾਹਾਂ ਤੈਨੂੰ ਪਤਾ ਹੋਰ ਨੂੰਹਾਂ ਧੀਆਂ ਹੁੰਦੀਆਂ, ਉਹ ਵੀ ਮਾਰਨ ਡਲਾ ਵੀ ਆਪਣੇ ਨਾਲ ਘਰੇ ਵੜ ਜੇ।
ਇਹ 'ਚ ਸੁਣ ਲਿਓ, ਮੈਂ ਪਾਉਂਗਾ।
ਹੂੰ।
ਉਹਨੇ ਬਾਈ ਮਾਰ ਮਾਰ ਢੂਏ ਛਾਂਗਤਾ ਵਿਚਾਰੀ ਦਾ। ਤੇ ਉਹਨੇ ਆਖਿਆ ਚਲੋ ਮਣਾ ਖੇਤ ਹੀ ਚੱਲੀਏ ਹੁਣ।
ਹੂੰ। ਮਣੇ ਕੋਲ ਹੀ ਚੱਲ।
ਹਾਂ, ਉੱਥੇ ਗਿਆ ਜਦੋਂ ਗਾਹਾਂ ਗਾਹਾਂ ਉੱਥੇ ਤੇਰੇ ਮੇਰੇ ਵਰਗੇ ਹੋਰ ਸੀ ਤੇ ਗੱਲ ਉੱਡ ਗਈ ਸੀ ਵੀ ਬੁੜਾ ਤਾਂ ਬਾਈ ਉਹਨਾਂ ਦਾ ਜਿਉਂਦਾ ਭੂਤ ਬਣ ਗਿਆ।
ਹੂੰ। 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 ਹੂੰ।
ਭਾਂਡੇ ਉਹ ਗਾਹਾਂ ਉਹ ਭੱਜ ਲਏ, ਭਾਂਡੇ ਜਦ ਉਹ ਆਉਂਦਾ ਉਹਨਾਂ ਦਾ ਬੁੜਾ ਉਹ ਸਾਮਤ ਰੱਖ।
ਹੂੰ। ਹੂੰ। ਹੂੰ।
ਭਾਈ ਜਿਹੜੇ ਅੰਨੇ ਜਾਵੇ ਉਹੀ ਕੋਈ ਡਲਾ ਮਾਰੇ, ਕੋਈ ਕੁਛ ਮਾਰੇ, ਭੱਜ ਜਾ ਕਰਨ ਡਰਦੇ।
ਹੂੰ। ਦੇਖ ਕੇ।
ਹਾਂ, ਬੁੜੇ ਨੇ ਕਹੋ ਭੈਣ ਦੀ ਗੱਲ ਕੀ ਹੈ ਯਾਰ, ਜਿਹੜੇ ਨਹੀਂ ਜਾਂਦਾ ਉਹੀ ਮੇਰਾ ਹਾਂ ਭੱਜ ਭੱਜ ਕੇ ਡਲੇ ਮਾਰਦਾ।
ਹਾਂ। ਭੂਤ ਭੂਤ ਆਖੀ ਜਾਂਦੇ।
ਹਾਂ, ਜੇ ਘਰੇ ਜਾਂਦੇ ਉਧਰ ਡਲੇ ਵੱਜਦੇ ਨੇ।
ਹੂੰ।
ਅਖੀਰ ਨੂੰ ਭਾਈ
ਕਰੀ ਕਿੱਥੇ ਆ, ਊਂ ਮਰੀ ਜਾਂਦੇ।
ਕਈ ਜਣਾਂ ਦੇ ਹਲ ਜੋੜੇ ਸੀ, ਉਹ ਇਕੱਠੇ ਹਲ ਜੋੜ ਲੈਂਦੇ ਚਾਰ ਚਾਰ ਪੰਜ ਪੰਜ ਪੀੜ੍ਹੀ।
ਹੂੰ। ਹੂੰ। ਹੂੰ।
ਤੇ ਬੁੜਾ ਤਾਂ ਭਾਈ ਉਹਨਾਂ ਨਾਲ ਨਹੀਂ ਚੱਲ ਪਿਆ।
ਹੂੰ।
ਹੁਣ ਭੁੱਖਾ ਵੀ ਯਾਰ,
ਹੂੰ।
ਉਹਨਾਂ ਨਾਲ ਜਦੋਂ ਚੱਲ ਪਿਆ ਤੇ ਜਿਹੜੇ ਰੋਕਲ ਸਾਧ ਤੁਹਾਡੀ ਭੈਣ ਨੂੰ ਬੁੜਾ ਤਾਂ ਹੋ ਆਉਂਦਾ ਹੋਵੇ
ਹੂੰ। ਹੂੰ।
ਤੇ ਵਿੱਚੋਂ ਹੁੰਦੇ ਹੀ ਨਾ ਨਿੱਡਰ ਵੀ, ਉਹ ਆਂਹਦੇ ਯਾਰ ਐਂ ਹੁਣ ਸਾਰਿਆਂ ਨੂੰ ਤਾਂ ਨਹੀਂ ਮਾਰ ਦੂਗਾ ਆਪਾਂ ਨੂੰ, ਖੜ ਜੋ ਅੱਜ ਵੇਖੀ ਜਾਊਗੀ।
ਹੂੰ। ਹੂੰ। ਵੀ ਸੁਣਨੇ ਕੀ ਕਹਿੰਦਾ।
ਹਾਂ, ਭੂਤ ਆਪਾਂ ਨੂੰ ਕੀ ਕਰ ਦੂਗਾ।
ਹੂੰ।
ਖੜ ਗਏ ਭਾਈ, ਖੜ ਕੇ ਜਾ ਕੇ ਕੋਲਿਆ ਦਾ ਓਏ ਭਾਈ ਫਲਾਨਿਓ, ਤੁਸੀਂ ਜਾਂ ਜਿਹੜੇ ਕੋਲੇ ਮੈਂ ਜਾਣਾ ਉਧਰ ਹੀ ਭੱਜ ਲੈਂਦੇ ਹੋ ਤੁਸੀਂ, ਤੇ ਗੱਲ ਕੀ ਹੈ
ਹੂੰ। ਹੂੰ।
ਬੁੱਢੀ ਕਿਉਂ ਹਿਲਾਈ ਜਾਂਦਾ?
ਪਿੱਛੋਂ?
ਅੱਗ ਤੇ ਮੱਚੀ ਜਾਂਦੀ ਸੀ ਚੰਗੀ ਭਲੀ।
ਹੂੰ।
ਉਹ ਆਂਹਦੇ ਓਏ ਭਾਈ
ਹੂੰ।
ਤੈਨੂੰ ਤਾਂ ਦੁਨੀਆ ਨੇ ਭੂਤ ਬਣਾ ਛੱਡਿਆ
ਹੂੰ।
ਤੇ ਤੂੰ ਤਾਂ ਮਰ ਗਿਆ ਸੀ।
ਹੂੰ।
ਉਹਨੇ ਆਖਿਆ ਭੈਣ ਦੀ ਗੱਲ ਕਰ ਕੀ ਹੋ ਗਈ।
ਹੂੰ।
ਉਹ ਆਂਹਦਾ ਯਾਰ ਨਹੀਂ, ਮੈਂ ਨਹੀਂ ਭੂਤ, ਵੀ ਮੈਂ ਤੇ ਕਮਲੀ ਛੱਡ ਕੇ ਗਿਆ ਤੇ ਉਹ ਮਰ ਗਿਆ।
ਹੂੰ। ਹੂੰ। ਹੂੰ।
ਉਹ ਆਂਹਦੇ ਵੀ ਪਤਾ ਨਹੀਂ, ਤੇ ਉਹ ਤਾਂ ਤੇਰਾ ਨਾਂ ਲੈ ਕੇ ਤੇ ਤੇਰਾ ਨਾਂ ਲੈ ਕੇ ਜਿਹਨੇ ਉਹ ਪਾੜ ਧਰਾਤਾ
ਹੂੰ।
ਤੇ ਤੇਰੇ ਨਾਂ ਦੇ ਹੀ ਫੁੱਲ ਪਾਉਣ ਗਏ ਨਾ।
ਹੂੰ।
ਉਹ ਆਂਹਦਾ ਨਹੀਂ। ਫਿਰ ਉਹ ਭਾਈ ਘਰੇ ਆਏ,
ਹੂੰ।
ਘਰੇ ਆਏ ਭਾਈ, ਘਰੇ ਆ ਕੇ ਬੁੜੀ ਨੂੰ ਸਮਝਾਈ ਵੀ ਉਹ ਤਾਂ ਉਹਨੇ ਅਮਲੀ ਮਾਰਿਆ ਪਿਆ, ਮਰ ਗਿਆ ਸੀ।
ਹੂੰ।
ਫਿਰ ਵਿਚਾਰੇ ਨੂੰ ਘਰੇ ਲਗੇ ਕਹਿੰਦੇ ਗੜੁੰਮੇ ਕਰਤੇ ਸਿਰ 'ਚ ਮਾਰ ਮਾਰ। ਹੂੰ।
ਇਹੋ ਜੀ ਪੈ ਜਾਂਦੀ ਉਲਟ ਭਾਵੀ ਦਾ ਚੱਕਰ।
ਐ ਹੁਣ।